ਜ਼ਬੂਰ 68:19 ਦੇ ਵਿੱਚ ਲਿਖਿਆ ਹੈ, ਮੁਬਾਰਕ ਹੈ ਸਾਡਾ ਪ੍ਰਭੂ ਜਿਹੜਾ ਰੋਜ਼ ਦਿਹਾੜੇ ਸਾਡਾ ਭਾਰ ਚੁੱਕ ਲੈਂਦਾ ਹੈ, ਕਿਉਂਕਿ ਉਹੀ ਸਾਡਾ ਉਧਾਰਕਰਤਾ ਪਰਮੇਸ਼ਵਰ ਹੈ। ਖੁਦਾਵੰਦ ਦੇ ਲੋਕੋ, ਪਰਮੇਸ਼ਵਰ ਦਾ ਪਵਿੱਤਰ ਵਚਨ ਸਾਨੂੰ ਇਹੀ ਦੱਸਦਾ ਆ ਕਿ ਉਹੀ ਇੱਕ ਸਾਡਾ ਉਧਾਰਕਰਤਾ ਹੈ ਜਿਹੜਾ ਸਾਡੇ ਲਈ ਸਲੀਬ ਉੱਤੇ ਮਰਿਆ, ਜਿਸ ਨੇ ਸਾਡੇ ਬੋਝ ਪਾਪ ਨੂੰ ਚੱਕਿਆ, ਜਿਹੜਾ ਸਾਨੂੰ ਜੀਵਨ ਦੇਣ ਦੇ ਲਈ ਸਵਰਗ ਨੂੰ ਛੱਡ ਕੇ ਧਰਤੀ ਤੇ ਆਇਆ। ਮੇਰੇ ਖੁਦਾਵੰਦ ਦੇ ਲੋਕੋ, ਪ੍ਰਭੂ ਯਿਸੂ ਮਸੀਹ ਵਰਗਾ ਦੁਨੀਆ ਤੇ ਨਾ ਕੋਈ ਹੈ, ਨਾ ਹੋਵੇਗਾ ਤੇ ਨਾ ਪਹਿਲਾਂ ਕਦੀ ਹੋਇਆ ਹੈ। ਯਿਸੂ ਮਸੀਹ ਇੱਕੋ ਹੀ ਐਸਾ ਪਰਮੇਸ਼ਵਰ, ਐਸਾ ਪ੍ਰਭੂ ਹੈ ਜਿਹੜਾ ਸ੍ਰਿਸ਼ਟੀ ਦੇ ਬਣਾਉਣ ਤੋਂ ਪਹਿਲਾਂ ਵੀ ਸੀ, ਹੁਣ ਵੀ ਹੈ ਅਤੇ ਹਮੇਸ਼ਾ ਤੱਕ ਰਹਿਣ ਵਾਲਾ ਪਰਮੇਸ਼ਵਰ ਆ। ਇਸ ਲਈ ਆਪਣਾ ਸਾਰਾ ਬੋਝ ਆਪਣੇ ਪ੍ਰਭੂ ਯਿਸੂ ਮਸੀਹ ਨੂੰ ਦਿਓ, ਕਿਉਂਕਿ ਉਸ ਦਾ ਵਚਨ ਕਹਿੰਦਾ ਆ, ਉਸਨੇ ਕਿਹਾ ਆਪਣਾ ਸਾਰਾ ਬੋਝ ਮੈਨੂੰ ਦੇ ਦਿਓ ਕਿਉਂਕਿ ਮੈਨੂੰ ਤੁਹਾਡਾ ਫਿਕਰ ਹੈ। ਸੱਚਮੁੱਚ ਸਾਡੀਆਂ ਫਿਕਰਾਂ ਕਰਨ ਵਾਲਾ ਪਰਮੇਸ਼ਵਰ ਆ। ਉਹ ਹਰ ਰੋਜ਼ ਦਾ ਸਾਡਾ ਬੋਝ ਭਾਰ ਚੱਕਣ ਵਾਲਾ ਪਰਮੇਸ਼ਵਰ ਆ, ਕਿਉਂਕਿ ਉਹ ਸਾਡਾ ਉਧਾਰਕਰਤਾ ਪਰਮੇਸ਼ਵਰ ਆ। ਉਸਨੇ ਸਾਡਾ ਉਧਾਰ ਕੀਤਾ ਆ। ਵਿਸ਼ਵਾਸ ਕਰਨ ਵਾਲੇ ਲਈ ਸਭ ਕੁਝ ਹੋ ਸਕਦਾ ਹੈ। ਇਸ ਲਈ ਜਿੰਨੇ ਲੋਕ ਖੁਦਾਵੰਦ ਦੇ ਵਿਸ਼ਵਾਸੀ ਹਨ, ਉਹਨਾਂ ਨੂੰ ਇਸ ਗੱਲ ਦਾ ਖੁਸ਼ੀ ਹੋਣੀ ਚਾਹੀਦੀ ਹੈ ਉਹਨਾਂ ਨੂੰ ਕਿ ਸਾਡਾ ਪਰਮੇਸ਼ਵਰ, ਸਾਡਾ ਪ੍ਰਭੂ ਜਿਹੜਾ ਸਾਡੇ ਲਈ ਸਲੀਬ ਉੱਤੇ ਮਰਿਆ ਅਤੇ ਮੁਰਦਿਆਂ ਦੇ ਵਿੱਚੋਂ ਤੀਜੇ ਦਿਨ ਜ਼ਿੰਦਾ ਹੋ ਗਿਆ, ਉਹ ਅੱਜ ਵੀ ਜਿਉਂਦਾ ਹੈ। ਉਹ ਹਰ ਰੋਜ਼ ਸਾਡਾ ਭਾਰ ਚੁੱਕਦਾ ਹੈ। ਉਹ ਹਰ ਰੋਜ਼ ਸਾਨੂੰ ਦੁੱਖ ਚੋਂ, ਮੁਸੀਬਤ ਚੋਂ, ਬਿਮਾਰੀ ਚੋਂ, ਐਕਸੀਡੈਂਟ ਚੋਂ, ਤਮਾਮ ਤਰ੍ਹਾਂ ਦੇ ਬੰਧਨਾਂ ਚੋਂ, ਬਿਮਾਰੀਆਂ ਤੋਂ ਸਾਨੂੰ ਬਚਾਉਂਦਾ ਆ। ਉਹ ਬਚਾਉਣ ਵਾਲਾ ਪਰਮੇਸ਼ਵਰ ਆ। ਉਹ ਪ੍ਰਤੀ ਦਿਨ ਸਾਡਾ ਬੋਝ ਚੱਕਣ ਵਾਲਾ ਪਰਮੇਸ਼ਵਰ ਹੈ। ਕਿੰਨਾ ਚੰਗਾ ਪਰਮੇਸ਼ਵਰ ਹੈ, ਕਿੰਨਾ ਦਿਆਲੂ ਪਰਮੇਸ਼ਵਰ ਆ। ਇਸ ਲਈ ਮੇਰੇ ਖੁਦਾਵੰਦ ਦੇ ਲੋਕੋ, ਪਰਮੇਸ਼ਵਰ ਯਿਸੂ ਮਸੀਹ ਦੇ ਪਵਿੱਤਰ ਵਚਨਾਂ ਦੇ ਉੱਤੇ ਚੱਲਣਾ ਸ਼ੁਰੂ ਕਰੋ। ਜਿਨ੍ਹਾਂ ਨੇ ਹਾਲੇ ਤੱਕ ਯਿਸੂ ਮਸੀਹ ਨੂੰ ਨਹੀਂ ਜਾਣਿਆ, ਜਿਨ੍ਹਾਂ ਨੇ ਪ੍ਰਭੂ ਯਿਸੂ ਮਸੀਹ ਦੇ ਉੱਤੇ ਵਿਸ਼ਵਾਸ ਨਹੀਂ ਕੀਤਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਆਓ ਪ੍ਰਭੂ ਯਿਸੂ ਮਸੀਹ ਦੇ ਵੱਲ, ਜਿਹੜਾ ਸੱਚਮੁੱਚ ਤੁਹਾਡਾ ਬੋਝ ਚੱਕਣ ਨੂੰ ਤਿਆਰ ਆ, ਜਿਸ ਨੇ ਸਲੀਬ ਉੱਤੇ ਤੁਹਾਡੇ ਪਾਪਾਂ ਦਾ ਬੋਝ ਚੱਕਿਆ ਹੈ। ਤੁਹਾਨੂੰ ਵਿਸ਼ਵਾਸ ਕਰਨ ਦੀ ਲੋੜ ਆ, ਤੁਹਾਨੂੰ ਉਹਦੇ ਤੇ ਨਿਹਚਾ ਕਰਨ ਦੀ ਲੋੜ ਆ। ਬਸ ਤੁਹਾਡੀ ਜ਼ਿੰਦਗੀ ਪ੍ਰਭੂ ਯਿਸੂ ਮਸੀਹ ਖੁਸ਼ਹਾਲ ਬਣਾ ਦੇਵੇਗਾ ਔਰ ਯਿਸੂ ਮਸੀਹ ਦੇ ਨਾਮ ਦੇ ਵਿੱਚ ਤੁਸੀਂ ਅਨੰਤ ਜੀਵਨ ਦੇ ਅਧਿਕਾਰੀ ਬਣ ਜਾਓਗੇ। ਅਗਲੀ ਆਇਤ ਦੇ ਵਿੱਚ ਲਿਖਿਆ ਹੈ, ਪਰਮੇਸ਼ਵਰ ਸਾਡੇ ਲਈ ਬਚਾਵਾਂ ਦਾ ਪਰਮੇਸ਼ਵਰ ਹੈ ਅਤੇ ਪ੍ਰਭੂ ਯਹੋਵਾ ਦੇ ਵਿੱਚ ਹੀ ਮੌਤ ਤੋਂ ਰਿਹਾਈ ਹੈ। ਖੁਦਾਵੰਦ ਦੇ ਲੋਕੋ, ਯਿਸੂ ਮਸੀਹ ਦੇ ਨਾਮ ਦੇ ਵਿੱਚ ਹੀ ਸਾਡੀ ਪਾਪਾਂ ਵਾਲੀ ਮੌਤ ਤੋਂ, ਹਮੇਸ਼ਾ ਵਾਲੀ ਮੌਤ ਤੋਂ, ਨਰਕ ਵਾਲੀ ਮੌਤ ਤੋਂ ਰਿਹਾਈ ਹੈ, ਕਿਉਂਕਿ ਸਾਡਾ ਪਰਮੇਸ਼ਵਰ ਸਾਡਾ ਬਚਾਵਾਂ ਦਾ ਪਰਮੇਸ਼ਵਰ ਹੈ। ਉਹ ਸਾਨੂੰ ਬਚਾਉਣਾ ਚਾਹੁੰਦਾ ਆ। ਉਹ ਸਾਨੂੰ ਪਾਪ ਤੋਂ ਬਚਾਉਣਾ ਚਾਹੁੰਦਾ ਆ। ਉਹ ਸਾਨੂੰ ਨਰਕ ਦੀ ਅੱਗ ਤੋਂ ਬਚਾਉਣਾ ਚਾਹੁੰਦਾ ਆ। ਉਹ ਤੁਹਾਨੂੰ ਰੋਗਾਂ ਤੋਂ, ਬਿਮਾਰੀਆਂ ਤੋਂ, ਕਸ਼ਟਾਂ ਤੋਂ ਬਚਾਉਣਾ ਚਾਹੁੰਦਾ ਆ। ਤੁਸੀਂ ਵਿਸ਼ਵਾਸ ਕਰੋ ਅਤੇ ਯਿਸੂ ਮਸੀਹ ਦੇ ਵੱਲ ਆਓ, ਕਿਉਂਕਿ ਉਹ ਤੁਹਾਨੂੰ ਬਚਾਉਣ ਵਾਲਾ ਪਰਮੇਸ਼ਵਰ ਆ ਅਤੇ ਤੁਹਾਡੀ ਜ਼ਿੰਦਗੀ ਨੂੰ ਮੌਤ ਤੋਂ ਰਿਹਾ ਕਰਨ ਵਾਲਾ ਪਰਮੇਸ਼ਵਰ ਆ। ਉਹ ਤੁਹਾਡੀ ਜ਼ਿੰਦਗੀ ਨੂੰ ਖੁਸ਼ੀਆਂ ਦੇ ਨਾਲ ਭਰ ਦੇਵੇਗਾ। ਉਹ ਤੁਹਾਨੂੰ ਬਰਕਤਾਂ ਦੇ ਨਾਲ ਭਰ ਦੇਵੇਗਾ। ਤੁਸੀਂ ਯਿਸੂ ਮਸੀਹ ਦੇ ਵਿੱਚ ਆਸ਼ੀਸ਼ ਪਾਓਗੇ, ਉਹਦੇ ਵਿੱਚ ਵਧਦੇ ਜਾਓਗੇ, ਉਹਦੇ ਵਿੱਚ ਬਲੈਸ ਹੁੰਦੇ ਜਾਓਗੇ। ਤੁਹਾਡੇ ਘਰਾਣੇ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਨਸਲਾਂ ਯਿਸੂ ਮਸੀਹ ਦੇ ਨਾਮ 'ਚ ਬਲੈਸ ਹੁੰਦੀਆਂ ਜਾਣਗੀਆਂ। ਇੱਕ ਵਾਰ ਯਿਸੂ ਮਸੀਹ ਨੂੰ ਆਪਣੇ ਦਿਲ 'ਚ ਵਸਾਓ, ਕਿਉਂਕਿ ਉਹ ਬਚਾਵਾਂ ਦਾ ਪਰਮੇਸ਼ਵਰ ਆ। ਉਹ ਸਾਡੇ ਨਾਲ ਸਾਡੇ ਪਾਪਾਂ ਦੇ, ਗੁਨਾਹਾਂ ਦੇ ਕਰਕੇ ਸਾਡੇ ਨਾਲ ਉੱਦਾਂ ਨਹੀਂ ਵਰਤਿਆ, ਬਲਕਿ ਉਸਨੇ ਸਾਨੂੰ ਆਪਣਾ ਪ੍ਰੇਮ ਦਿਖਾਇਆ, ਆਪਣਾ ਪਿਆਰ ਵਿਖਾਇਆ। ਉਹ ਸਲੀਬ ਉੱਤੇ ਸਾਡੇ ਲਈ ਮਰ ਗਿਆ, ਸਾਡੇ ਲਈ ਕੋੜੇ ਖਾਧੇ, ਸਾਡੇ ਲਈ ਦੁੱਖ ਉਠਾਏ ਅਤੇ ਫਿਰ ਮੁਰਦਿਆਂ ਵਿੱਚੋਂ ਤੀਜੇ ਦਿਨ ਜ਼ਿੰਦਾ ਹੋ ਗਿਆ, ਜਿਹੜਾ ਅੱਜ ਵੀ ਜਿਉਂਦਾ ਹੈ, ਸਰਵਸ਼ਕਤੀਮਾਨ ਸਰਵਸ਼ਕਤੀਮਾਨ ਪਰਮੇਸ਼ਵਰ ਦੇ ਸੱਜੇ ਪਾਸੇ ਵਿਰਾਜਮਾਨ ਆ। ਬਹੁਤ ਜਲਦ ਜਗਤ ਦਾ ਨਿਆਂ ਕਰਨ ਵਾਸਤੇ, ਆਪਣੇ ਵਿਸ਼ਵਾਸੀਆਂ ਨੂੰ ਸਵਰਗ ਲੈ ਕੇ ਜਾਣ ਵਾਸਤੇ ਆਉਣ ਵਾਲਾ ਹੈ। ਦੇਰ ਨਾ ਕਰੋ, ਆ ਜਾਓ ਪ੍ਰਭੂ ਯਿਸੂ ਮਸੀਹ ਦੇ ਵੱਲ। ਪ੍ਰਭੂ ਤੁਹਾਡਾ ਇੰਤਜ਼ਾਰ ਕਰ ਰਿਹਾ। God bless you. ਪ੍ਰਭੂ ਤੁਹਾਨੂੰ ਬਲੈਸ ਕਰੇ। ਜੈ ਮਸੀਹ ਦੀ।